ਇਹ ਡਿਜ਼ਾਈਨ ਵੈਸੇ ਬੰਦ ਹੋ ਗਿਆ ਪਹਿਲਾਂ, ਤੇ ਬੱਬੂ ਨੇ ਬਣਾਇਆ ਛੋਟੇ ਤੇ ਆਪਾਂ ਬਣਾਇਆ ਵੱਡੇ ਇਹ। ਆਹ ਤਾਂ ਆਪ ਆਇਆ ਫਿਰਦਾ ਪਤੰਦਰਾ ਇੱਥੇ।
ਓ ਮੇਲੇ ਲਾ ਦੇ ਮੇਲੇ।
ਹੈਂ?
ਦੋ ਬੂਟਾ ਅਲੱਗ ਵਾਲਾ ਜੀ, ਉਹਨੂੰ ਕੱਚੀ ਵਾਲਾ।
ਦੋ ਬੂਟਾ ਅਲੱਗ ਵਾਲਾ, ਉੱਥੋਂ ਕੱਢੇ ਚੱਕ ਕੇ ਲਿਆਵਾਂ ਦੋ ਬੂਟਾ। ਦੋ ਬੂਟਾ ਜੀ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ। ਹੁਣ ਆਏ ਸੀ ਮਾਲੀ ਕੋਲੇ ਬੂਟੇ ਲੈਣ, ਕਈ ਦਿਨ ਹੋ ਗਏ ਸੀਗੇ, ਤੇ ਗਮਲੇ ਬਣਾਏ ਚਾਰ ਸਪੈਸ਼ਲ ਤੇ ਸੈਂਪਲ ਨੂੰ, ਤੇ ਬਾਕੀ ਦਿਖਾਉਣੇ ਆ ਚੱਲ ਕੇ ਘਰੇ ਫਿਰ ਕਿਹੜੇ ਕਿਹੜੇ ਬੂਟੇ ਲਏ ਆਪਾਂ। ਫੁੱਲਾਂ ਵਾਲੇ ਨਹੀਂ ਲਏ, ਜ਼ਿਆਦਾਤਰ ਪਰਮਾਨੈਂਟ ਹੀ ਲਏ ਆਪਾਂ। ਤੇ ਬਾਕੀ ਬੱਬੂ ਨੇ ਵੀ ਲੈਣੇ ਸੀਗੇ, ਬੱਬੂ ਨੇ ਬਣਵਾਇਆ ਨਵੇਂ ਗਮਲੇ, ਇਹਦੇ ਵੀ ਦਿਖਾਉਣੇ ਚੱਲ ਕੇ ਨਵੇਂ ਬਣਾਏ ਜਿਹੜੇ। ਉੱਥੇ ਕੀ ਕੀ ਲਾਉਣਾ ਸਾਰੇ? ਪਿਓ ਲਾ ਗਏ ਪਹਿਲਾਂ?
ਉਹ ਲੈ ਕੇ
ਚੱਲ ਕੋਈ ਨਾ, ਰੱਖ ਲਾ ਪਹਿਲਾਂ, ਬੰਨ੍ਹ ਲਾ। ਤੇ ਬੂਟੇ ਲੈ ਆਂਦੇ ਆ ਤੇ ਕਾਫੀ ਰੁਪਈਏ ਲੱਗ ਜਾਂਦੇ ਇਹਨਾਂ ਤੇ। ਅੱਜ ਤਾਂ ਤੂੰ ਤਾਂ ਰਾਜੂ ਨਾਲ ਸੀ, ਅੱਜ ਦੇਖ ਲਿਆ ਤਾਂ ਨਾ ਹਿਸਾਬ ਕਿਤਾਬ। ਆਹੋ, ਇਹ ਦੋ ਹੀ ਆ ਇਹ।
ਦੋਨੇ ਜੁੜੇ ਵਾਲੇ ਜਮਾਂ ਸੈੱਟ।
ਤੇ ਆ ਕੇ ਗਮਲੇ ਆਪਣੇ ਸਪੈਸ਼ਲ ਬਣਾਏ ਆ ਇਹ ਚਿਪਸ ਵਾਲੇ। ਪੁਰਾਣਾ ਡਿਜ਼ਾਈਨ ਆ ਇਹ, ਬੰਦ ਹੋ ਗਿਆ ਸੀਗਾ ਇਹ। ਇਹ ਰਗੜਾ ਕੇ ਇਹਨੂੰ ਹੁਣ ਮਿਹਨਤ ਨੂੰ ਇੰਨੇ ਚੱਲਦੇ ਆ ਹੁਣ ਕਰਨ ਤੋਂ। ਅੱਜ ਸਿੰਗਲਾ ਆਪ ਵੇਚਣ ਲੱਗਿਆ ਹੋਇਆ ਸਬਜ਼ੀ, ਦੇਖ ਲਓ।
ਸਤਿ ਸ਼੍ਰੀ ਅਕਾਲ ਵੀਰੇ, ਕੌੜੀ ਮਿਰਚ।
ਲੱਗੇ ਸੀਗੇ ਬੇਲਾਂ ਲੈਣ ਥੋੜੇ ਜਿਹੇ ਕੱਦੂਆਂ ਕੁੱਦੂਆਂ ਦੀਆਂ, ਚੱਪਣ ਕੱਦੂ ਤੇ ਮਿਰਚਾਂ ਮੁਰਚਾਂ ਦੇ ਬੂਟੇ।
ਮੈਂ ਕਿਹਾ ਜੀ ਪੂਰੀ ਵਧੀਆ।
ਠੀਕ, ਉਹ WhatsApp ਤੇ ਪਾ ਦੀ ਮੈਨੂੰ, ਆਪੇ ਪਤਾ ਲੱਗ ਜੂ।
ਆ ਤਾਂ ਆਪ ਆਇਆ ਫਿਰਦਾ ਪਤੰਦਰਾ ਇੱਥੇ।
ਉਹ ਮੇਲੇ ਲਾ ਦੇ ਮੇਲੇ।
ਹੈ ਕਰੇਲੇ ਕਿਹਾ ਸੀ ਉਹਨੂੰ ਪੰਜ ਕ।
ਹੋਰ ਕਰੇਲੇ ਲਿਆ ਦਿੰਦਾ ਹੋਰ।
ਬਣੇ ਬਣਾਏ ਨਹੀਂ ਚਾਹੀਦੇ, ਦੂਜੇ ਚਾਹੀਦੇ ਆ ਬੇਲਾਂ।
ਨਹੀਂ, ਵੇਲੇ ਲਿਆ।
ਲਿਆ ਦੇ ਬਸ, ਬਹੁਤ ਆ। ਹੋਰ ਕੀ ਆ? ਬਸ ਇਹੀ ਆ ਤਕਰੀਬਨ ਦਾ, ਜੇ ਜਗ੍ਹਾ ਹੈ ਨਹੀਂ ਨਾ ਹੁਣ ਹਜੇ।
ਖੀਰਾ, ਖੀਰਾ।
ਖੀਰਾ ਵੀ ਦੇ ਦੇ।
ਓਏ ਖੀਰੇ ਦੀਆਂ ਬੇਲਾਂ ਕੱਢੀਆਂ ਨੇ ਜੋ ਆ ਫਟਾਫਟ।
ਮਾਹੌਲ ਠੰਡਾ ਹੋ ਗਿਆ ਸ਼ਹਿਰ ਦਾ ਹੁਣ ਤਾਂ ਇਸ ਟਾਈਮ, ਹਨਾ? ਵਿਹਲਾ ਜਿਹਾ ਕਰੀ ਫਿਰਦੇ ਸ਼ਹਿਰਾਂ 'ਚ, ਕੀ ਗੱਲ ਆ? ਇਹ ਬੂਟੇ ਲੈ ਆਏ ਸੀਗੇ ਤੇ ਬਾਕੀ ਲਾਉਨੇ ਆ ਫਿਰ। ਤੇ ਕਾਫੀ ਮਹਿੰਗੇ ਆਏ ਬੂਟੇ ਇਹ, ਤੇ ਤਕਰੀਬਨ ਇਹ ਬਿਨਾਂ ਫੁੱਲਾਂ ਵਾਲੇ ਹੀ ਆ, ਸਦਾਬਹਾਰ ਜਿਵੇਂ ਆਪਾਂ ਕਹਿ ਲਈਏ ਵੀ ਪੱਕੇ ਬੂਟੇ ਆ ਇਹ। ਤੇ ਕਟਿੰਗ ਮਾੜੇ ਮੋਟੇ ਕਰਕੇ ਚੱਲ ਪੈਣੇ ਆ ਇਹ। ਤੇ ਬਾਕੀ ਗਮਲੇ ਲਿਆਂਦੇ ਸੀ ਆਪਾਂ ਨਵੇਂ, ਇਹ ਬਣਵਾਏ ਆ, ਜਾਣੀ ਲਿਆਂਦੇ ਨਹੀਂ ਗੇ, ਇਹ ਬੁਕਿੰਗ ਤੇ ਬਣਵਾਏ ਆ ਆਪਾਂ ਇਹ, ਤੇ ਸਾਈ ਦੇ ਕੇ ਬਣਵਾਏ ਆ ਮਤਲਬ। ਤੇ ਇਹ ਡਿਜ਼ਾਈਨ ਵੈਸੇ ਬੰਦ ਹੋ ਗਿਆ ਪਹਿਲਾਂ, ਤੇ ਬੱਬੂ ਨੇ ਬਣਾਇਆ ਛੋਟੇ ਤੇ ਆਪਾਂ ਬਣਾਇਆ ਵੱਡੇ ਇਹ। ਤੇ 1000 ਦਾ ਪਿਆ ਆਪਾਂ ਨੂੰ ਇਹ, ਜਾਣੀ ਜੇ ਆਪਾਂ ਹੁਣ ਲਵਾਂਗੇ ਤੇ ਉਹ ਗੱਲ ਕਰਕੇ ਦਿੱਤੀ ਆ ਉਹਨੇ ਬਣਾਉਣ ਵਾਲੇ ਨੇ ਵੀ ਜੇ ਹੁਣ ਹੋਰ ਲਵਾਂਗੇ ਤਾਂ 1200 1250 ਤੋਂ ਘੱਟ ਨਹੀਂ ਬਣਨਾ ਇਹ ਸਾਈਜ਼ ਦਾ। ਤੇ ਬਾਕੀ ਬੂਟੇ ਕਰ ਦਿੰਦੇ ਆ ਫਿੱਟ ਫਿਰ। ਇਹ ਫਰੰਟ ਤੇ ਸੀਗੇ, ਇਹ ਲੈਦੇ ਦੇ ਤੇ ਯਾਨੀ ਲੈਦੇ ਜੇ ਲੈ ਆਂਦੇ ਆ ਦੂਜੇ ਸੀਮੈਂਟ ਵਾਲਿਆਂ ਤੋਂ। ਤੇ ਬਾਕੀ ਜਾਣਾ ਵਾ ਖਾੜੇ ਮੇਸੀ ਕੋਲੇ, ਤੇ ਆ ਚਾਰ ਕੁ ਲਾ ਦਿੰਦੇ ਆ, ਬਾਕੀ ਲਾਵਾਂਗੇ ਕੱਲ੍ਹ ਨੂੰ। ਮੇਸੀ ਕੋਲੇ ਜਿਹੜਾ ਕੱਲ੍ਹ ਖੇਤ ਦੇਖ ਕੇ ਆਏ ਸੀ ਆਪਾਂ, ਉਹ ਹੋ ਗਿਆ ਵਿਹਲਾ। ਉਹ 'ਚ ਬੀਜਾਂ ਆਪਣਾ ਪੁਦੀਨਾ, ਉਹ 'ਚੋਂ ਥੋੜ੍ਹੀਆਂ ਜਿਹੀਆਂ ਵੱਟਾਂ ਰਹਿ ਗਈਆਂ ਸੀ, ਘੰਟੇ ਕੁ ਦਾ ਕੰਮ ਸੀ ਉਹ, ਪਰ ਹੁਣ ਉਹਨਾਂ ਨੇ ਕੰਮ ਖਿੱਚਦਾ ਬੰਦਿਆਂ ਨੇ ਆਪਣੇ ਨੇ ਸੁਬਾਹ ਉੱਠ ਕੇ, ਉਹਨੂੰ ਫਿਰ ਵਾਹੀ ਕਰਕੇ ਅੱਜ ਤਿਆਰ ਕਰ ਦਿੰਦੇ ਆ। ਤੇ ਹੋ ਸਕਦਾ ਕੱਲ੍ਹ ਨੂੰ ਪਾਣੀ ਛੱਡ ਦਈਏ ਪੁਦੀਨੇ ਵਾਲੇ 'ਚ। ਇੱਥੇ ਪਏ ਪਏ ਭਰਤੇ ਆ, ਬਾਅਦ 'ਚ ਔਖੇ ਆ ਹਿਲਾਉਣੇ। ਥੱਲੇ ਰੱਖਤੀਆਂ ਟਰੇਆਂ ਆਪਾਂ, ਪਾਣੀ ਪੂਣੀ ਨਿਕਲੂਗਾ ਤਾਂ ਥੱਲੇ ਪੱਥਰ ਖਰਾਬ ਨਹੀਂ ਹੋਊਗਾ। ਇਹ ਬੂਟੇ ਨਵੇਂ ਆ ਥੋੜ੍ਹੇ ਜਿਹੇ ਤੇ ਬਾਹਲਿਆਂ ਦੇ ਨਾਂ ਯਾਦ ਹੀ ਨਹੀਂ ਰਹਿੰਦੇ। ਤੇ ਕੱਲ੍ਹ ਮਾਲੀ ਨੂੰ ਵੀ ਬਾਹਲਾ ਯਾਦ ਨਹੀਂ ਸੀਗਾ, ਤੇ ਉਹਦੇ ਹੁਣ ਮੁੰਡੇ ਕੰਮ ਕਰਦੇ ਆ ਅਗਾਂਹ, ਉਹਨਾਂ ਨੂੰ ਪਤਾ ਵਾ, ਉਹ ਲਿਆਉਂਦੇ ਆ ਮਾਲ ਬਾਹਰੋਂ ਇਹ। ਤੇ ਬੂਟੇ ਹੈ ਹੀ ਬਾਹਲੇ ਤਰ੍ਹਾਂ ਦੇ ਆ ਤੇ ਨਾਂ ਨੂੰ ਭੁੱਲ ਜਾਂਦੇ ਆ ਵੀ ਕਿਹੜੇ ਆ ਇਹ। ਤੇ ਡਬਲ ਸ਼ੈਡੋ ਜਿਹੇ ਆ ਪੱਤੇ ਇਹਦੇ, ਬਹੁਤ ਵਧੀਆ ਵਾ।
ਪਹੁੰਚ ਗਿਆ ਖਾੜੇ। ਟਰੈਕਟਰ ਕੈਮ ਵਾਲੇ ਖੜਾ ਸੀ ਉਧਰੋਂ ਲੈ ਇੱਥੇ ਗੁਰਬੀ ਦਾ ਬੀਜਦਾ ਮੂਹਰਲਾ ਕਿੱਲਾ ਮੱਕੀ ਦਾ, ਤੇ ਉਧਰਲਾ ਘੇਰਾ ਬੀਜਿਆ ਆ ਵੱਡਾ ਜਿਹੜਾ ਸੀਗਾ। ਤੇ ਪਾਉਣੀਆਂ ਤਵੀਆਂ ਫਿਰ, ਤਵੀਆਂ ਪਾ ਕੇ ਦੋਹਰ ਲਾਉਣੀ ਆ ਆਪਾਂ ਉਹਨੂੰ, ਜਿਹੜਾ ਕੱਲ ਪੱਟਦੇ ਸੀ ਖੇਤ ਆਪਣਾ।
ਹੁਣ ਇਹ ਤੱਤਾ ਹੋਇਆ ਨਹੀਂ।
ਨਹੀਂ, ਇੰਜਣ ਬਣਾ ਕੇ ਦੁਬਾਰਾ ਫਿਰ ਕੀਤਾ ਨਹੀਂ ਸੱਟੇ ਫਿਰ।
ਹੁਣ ਕਸਰਾ ਕੱਸ ਕੇ ਫੇਰ ਚੱਲਣਾ।
ਨਹੀਂ, ਕਾਫੀ ਮਾਰਦਾ ਸੀਂਡੀ ਆ ਫਿਰ।
ਉਹ ਤਾਂ ਮਾਰਦਾ ਸਲਾਂਸਰ ਵਿੱਚ ਦੀ ਚੱਕ ਚੱਕ।
ਇਹ ਸਲਾਂਸਰ ਚ ਇਹਦੇ ਵਿੱਚ ਵੀ ਆ, ਆਹ ਤੇਰਾ ਜੈਂਟ ਢਿੱਲਾ ਏਅਰ ਕਲੀਨਰ ਵਾਲਾ ਸਿਮਿਆ ਹੋਇਆ। ਨਹੀਂ, ਕੀ ਕਰਾਤਾ? ਇੰਜਣ ਦਾ ਕਰਾਇਆ ਜੋ 85 ਵਾਲਾ, ਪਤਾ ਨਹੀਂ ਕਿਹੜਾ ਕਹਿੰਦੇ ਕਰਾਤਾ।
ਫੇਰ ਹੋ ਗਿਆ।
ਨਹੀਂ, ਕੀ ਹੋ ਗਿਆ ਮਤਲਬ?
ਸਮਝ ਬਾਹਰ ਹੋ ਗਈ ਜਦੋਂ ਆਹ ਖਿੱਚੀ ਗੇਜ ਮੋਬਿਲ ਵਾਲੀ।
ਹੈ ਨਹੀਂ ਸੀ।
ਤੇਲ ਪਾਣੀ ਵਿੱਚ ਹੀ ਕਰਤਾ ਇਕੱਠਾ। ਬਾਹਰ ਆਪਣੇ ਗੈਸਕਟ ਪਾਟਾ ਹੋਈ ਕੀ ਪਾਟਾ।
ਕਾਕੂ ਨੇ ਕੀਤਾ ਫਿਰ ਹੁਣ? ਆ ਗਿਆ ਨਾ ਲਾਈਨ ਤੇ ਹੁਣ ਫਿਰ।
ਹਾਲੇ ਨਹੀਂ ਆਏ, ਆਉਣਗੇ, ਔਖੇ ਟਾਈਮ ਲੱਗੂਗਾ।
ਠਹਿਰ ਜਾ, ਇਹਦੀ ਬਣਾ ਦਾਂ ਮਾੜੀ ਜਿਹੀ। ਤਵੀਆਂ ਪਾਉਣੀਆਂ ਵਾ, ਤੂੰ ਕੀ ਪਾਉਣਾ ਆ? ਆਉਣਾ ਮੈਂ, ਚੱਲ ਉੱਥੇ। ਪੈਲੀ ਬਣੀ ਹੋਈ ਆ ਪੂਰੀ, ਹੈ ਨਹੀਂ ਕੋਈ ਜੜ ਜੁੜ ਜੀ, ਸਾਫ ਆ ਖੇਤ। ਤਵੀਆਂ ਨਾਲ ਬਣ ਜਾਂਦਾ ਵੈਸੇ, ਕੋਈ ਕਸਰ ਨਹੀਂ ਰਹਿੰਦੀ ਤਵੀਆਂ ਨਾਲ। ਕਿਵੇਂ ਆ? ਪਿੰਡ ਜਾਂਦਾ ਕਿ ਜਾਂਦਾ ਹੀ ਨਹੀਂ? ਹੈਗਾ ਵੀ ਸਰਜੂ ਆ। ਉਹਨਾਂ ਕੀ ਖੋਲ੍ਹੀਂ ਪੈਕਟ ਜਿਹਾ ਨਾਲ ਹੀ ਫਿਰ ਵਾਪਸ ਕਰਨ ਵਾਲਾ ਫਿਰ ਹੁੰਦਾ ਨਹੀਂ। ਲਾਈਟਾਂ ਹੀ ਲਾਈਆਂ, ਕੈਮਰੇ ਕੂਮਰੇ ਤਾਂ ਲਾਏ ਨਹੀਂ। ਨਹੀਂ, ਇਹ ਕੈਮਰੇ ਵੀ ਲਾਉਣੇ ਸੀ ਨਾ, ਉਹ 'ਚ ਫੇਰ ਸਕਰੀਨ 'ਚ ਚੱਲੇ।
ਕੋਈ ਚੱਲ।
ਤੇ ਦੋ ਲਾ ਲਾ ਉਹ ਸੈੱਟ ਜੇ, ਇੱਕ ਇੱਧਰ ਲਾ ਦੇ ਸਕਰੀਨ, ਇੱਕ ਇੱਧਰ ਲਾ ਦੇ।
ਸਕਰੀਨ ਦਾ ਨਹੀਂ ਕੋਈ ਗੱਲ ਆ, ਜਿਹੜੀ ਸਕਰੀਨ ਆ ਉਹਦੇ ਵਿੱਚ ਚਾਰ ਚੱਲਦੇ।
ਉਹ ਦੋ ਲਵਾ ਦੇ ਸਕਰੀਨਾਂ।
ਜਦੋਂ ਮਰਜ਼ੀ ਉੱਠ ਲੈ।
ਆ ਦੋ ਇੱਧਰਲੇ ਤੇ ਚੱਲਣਗੇ, ਦੋ ਉਹ ਤੇ ਦੋ ਸਕਰੀਨਾਂ ਲਾ ਦੇ।
ਉਹ ਚਾਹ ਚੂ ਪੀ ਲਈ ਸੀ?
ਕਹਿੰਦਾ ਤੂੰ ਬਣਾਉਣੀ ਆ ਚਾਹ ਤਾਂ।
ਚਾਹ ਮੈਂ ਨਹੀਂ ਬਣਾਉਣੀ, ਮੈਂ ਤਾਂ ਪਾ ਕੇ ਤਵੀਆਂ ਵਾਹੁਣ ਲੱਗਿਆ ਵਾਂ। ਤੂੰ ਦੱਸ ਪੀਤੀ ਹੈ ਕਿ ਨਹੀਂ?
ਰੋਟੀ ਖਾ ਕੇ ਹਟਿਆ।
ਚਾਹ ਬਣਾ ਲੈਂਦੇ ਆ ਫਿਰ। ਪੀਵੇਂਗਾ?
ਮੈਂ ਆਈ ਗਿਆ ਫਿਰ ਪੀ ਲਾਂਗੇ।
ਫਿਰ ਮੈਂ ਹਾਕ ਮਾਰੂ, ਉਦੋਂ ਆ ਜੀਂ ਖੜਾ ਕੇ ਫਿਰ।
ਮੈਂ ਕਿਹਾ ਸਿੱਧੇ ਸਿੱਧੇ ਗੇੜੇ ਲਾ ਕੇ ਜਿੱਥੇ ਕੁ ਘੱਟ ਹੋਇਆ ਮੰਨ ਉੱਥੇ ਮੁੜ ਕੇ ਲਾ।
ਉਹ ਕੋਈ ਨਾ, ਇੱਕ ਅੱਧਾ ਪੈਕਟ ਤਾਂ ਖੁੱਲਾ ਰਹਿਣਾ ਹੀ ਹੁੰਦਾ ਵਾ, ਜੇ ਖੁੱਲ ਵੀ ਜਾਊਗਾ ਤਾਂ।
ਨਹੀਂ ਕਾਹ ਤੋਂ
ਹਾਂ,
ਉਹ 100% ਸਮਾਨ ਆ।
ਇਹ ਹੈਗੀ ਲੀਮਾ ਗ੍ਰੀਨ 36516 ਤੇ ਟੌਪ ਦਾ ਝਾੜ ਰਿਹਾ ਆਪਣੇ ਪਿਛਲੇ ਸਾਲਾਂ 'ਚ ਇਹਦਾ। ਇਹ 'ਚ ਕੋਈ ਮਸ਼ਹੂਰੀ ਮਸ਼ਹੂਰੀ ਵਾਲਾ ਕੰਮ ਨਹੀਂ ਹੁੰਦਾ ਆਪਣਾ, ਜਿਹੜਾ ਵੀਡੀਓ ਦਾ ਮਕਸਦ ਹੁੰਦਾ ਤੇ ਜਿਹੜੀ ਚੀਜ਼ ਰਿਜ਼ਲਟ ਦਿੰਦੀ ਆ ਤੇ ਉਹ 'ਚ ਆਪਾਂ ਨੂੰ ਕਹਿਣ 'ਚ ਦੱਸਣ 'ਚ ਵੀ ਕੋਈ ਫਰਕ ਨਹੀਂ ਪੈਂਦਾ। ਤੇ ਆਪਣੇ ਹਿਸਾਬ ਨਾਲ ਪੂਰੀ ਸੈੱਟ ਆ ਇਹ ਮੱਕੀ। ਤਵੀਆਂ ਪਾ ਲਿਆ ਇਹ ਤੇ ਕਰਦੇ ਆ ਕੰਮ ਸਟਾਰਟ ਵਾਹੀ ਦਾ ਫਿਰ। ਤੇ ਇੱਧਰ ਤਾਂ ਪੈਲੀ ਭੁਰ ਗਈ ਪੂਰੀ। ਇਹ ਚ ਖਾਲਾ ਖੂਲਾ ਪਾ ਦੂ, ਮੇਸੇ ਦੀ ਡਿਊਟੀ ਆ, ਉਹ ਖਾਲਾ ਖੂਲਾ ਪਾਉਣੀ ਆ ਵਿੱਚ, ਬੰਨੇ ਬਣਾਉਣੇ। ਜਾਂ ਪੁਦੀਨੇ ਵਾਲੇ ਦੇ ਵਾਹ ਕੇ ਅੱਜ ਛੱਡ ਦੇਣਾ ਇਹਨੂੰ ਹਲਾਂ ਤੱਕ, ਤੇ ਕੱਲ ਨੂੰ ਫਿਰ ਇਸ ਵੇਲੇ ਦੁਪਹਿਰੋਂ ਬਾਅਦ ਹੀ ਪਾਵਾਂਗੇ ਤੇ ਬੈੱਡ ਜੇ ਬੈੱਡ ਪਾਉਣ ਨੂੰ ਬਾਹਲਾ ਟਾਈਮ ਨਹੀਂ ਲੱਗਣਾ, ਕੰਮ ਖਿੱਚਿਆ ਜਾਣਾ ਆਪਣਾ ਫਿਰ। ਪੈਲੀ ਵੈਸੇ ਠੀਕ ਆ, ਉਹ ਹੈ ਨਹੀਂ ਜੜਾਂ ਜੁੜਾਂ ਜੀ ਆ, ਪਰ ਫਿਰ ਵੀ ਤਵੀਆਂ ਨਾਲ ਵਾਹ ਦਿੰਦੇ ਆ ਤੇ ਪੈਲੀ ਖੁੱਲ੍ਹ ਜੇ ਜਾਂਦੀ ਆ ਪੂਰੀ ਫਿਰ।
ਹਲਾਂ ਨਾਲ ਲੱਗੇ ਆ ਦੋਹਰ ਲਾਉਣ ਤੇ ਲੰਮੇ ਲੋਟ ਹੀ ਵਾਹਤੀ ਆ ਤੇ ਸੂਰਜ ਦੀ ਟਿੱਕੀ ਲੱਗੀ ਆ ਬਸ ਲੁਕਣ ਹੁਣ ਦਰਖਤਾਂ ਉੱਲੇ। ਕੇਰਾਂ ਵਾਹੁਣੀ ਆਪਾਂ ਤੇ ਬਾਕੀ ਫਿਰ ਕੱਲ੍ਹ ਨੂੰ ਧੁੱਪ ਲੱਗ ਜੂਗੀ। ਪੈਲੀ ਵੈਸੇ ਭੁਰ ਗਈ ਆ ਪੂਰੀ। ਤੇ ਕੱਲ੍ਹ ਨੂੰ ਬੈੱਡ ਪਾ ਦਾਂਗੇ ਪੁਦੀਨੇ ਦੇ ਦੁਪਹਿਰੇ ਜੇ ਆ ਕੇ।